ਕੱਲ ਤੀਹ ਤੋਂ ਉਨੱਤੀ ਟਰਾਲੀਆਂ ਤੱਕ ਬਣਾ ਦੇਣੀਆਂ ਜੀ।
ਟਰਾਲੀ ਇਹੀ ਭਾਜੀ ਆਪਣੀ ਬਾਰਾਂ?
ਟਰਾਲੀਆਂ ਇਹੀ ਹੈ ਜੀ, ਕੱਲ ਚਾਰ ਟਰਾਲੀਆਂ ਵਰਤੀਆਂ ਸੀ।
ਠੀਕ ਹੈ ਜੀ।
ਹਾਂਜੀ।
ਬਾਰਾਂ ਛੇ ਟਰਾਲੀ ਸਾਈਜ਼ ਜੀ।
ਹਾਂਜੀ, ਬਾਰਾਂ ਛੇ ਆ ਜੀ। ਹਾਂਜੀ।
ਠੀਕ ਹੈ, ਯਾਨੀ ਦਿਹਾੜੀ ਦੀ ਉਨੱਤੀ ਤੀਹ ਟਰਾਲੀਆਂ ਤੇ ਭਾਜੀ, ਇੱਕ ਟੈਂਕੀ 'ਚ ਆਪਣੀ ਕਿੰਨੀਆਂ ਟਰਾਲੀਆਂ ਬਣ ਰਹੀਆਂ ਨੇ ਜੀ?
ਬਣਾਉਨੇ ਆ। ਹਾਂ ਭਾਜੀ, ਇੱਕ ਟੈਂਕੀ ਦੇ ਨਾਲ ਵੀਹ ਟਰਾਲੀਆਂ ਭਰ ਦਿੰਦੇ ਜੀ।
ਇੱਕ ਟੈਂਕੀ ਆਪਣੀ ਹਾਲੈਂਡ ਐਡੀਸ਼ਨ ਦੀ ਸੱਠ ਲੀਟਰ ਦੀ ਹੈ, ਜੇ ਵੀਹ ਟਰਾਲੀਆਂ ਭਰ ਰਹੀ ਹੈ, ਯਾਨੀ ਤਿੰਨ ਲੀਟਰ ਦੀ ਪੂਰੀ ਐਵਰੇਜ ਆ ਗਈ ਜੀ।
ਹਾਂਜੀ। ਹਾਂਜੀ ਜੀ, ਦਸਾਂ ਤੋਂ ਦਸੇ ਹੀ ਆ ਸਾਡੇ।
ਪੱਕੀ ਗੱਲ ਹੈ ਜੀ?
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਬੀਰ ਸਿੰਘ। ਅੱਜ ਸਾਡੇ ਨਾਲ ਨੇ ਜੀ ਸਰਦਾਰ ਅਮਰਜੀਤ ਸਿੰਘ ਜੀ, ਪਿੰਡ ਰਾਜਾ ਸਾਹਿਬ ਮਜਾਰਾ, ਬੰਗਾ, ਜ਼ਿਲ੍ਹਾ ਨਵਾਂ ਸ਼ਹਿਰ। ਇਹ ਭਾਜੀ ਆਪਣੀ ਦੋ ਹਜ਼ਾਰ ਇੱਕੀ ਤੋਂ ਜਗਤਜੀਤ ਕੰਪਨੀ ਦਾ ਰੀਪਰ ਚਲਾ ਰਹੇ ਨੇ ਤੇ ਹੁਣ ਭਾਜੀ ਦਾ ਜਗਤਜੀਤ ਰੀਪਰ ਦੇ ਨਾਲ ਚੌਥਾ ਸੀਜ਼ਨ ਚੱਲ ਰਿਹਾ। ਭਾਜੀ, ਕਿੰਨੇ ਸਾਲ ਤੋਂ ਤੁਸੀਂ ਤੂੜੀ ਦਾ ਕੰਮ ਕਰ ਰਹੇ ਹੋ ਜੀ?
ਉਹਦਾ ਤੂੜੀ ਦਾ ਤਾਂ ਭਾਜੀ ਹੋ ਗਿਆ ਸਾਨੂੰ ਬਾਰਾਂ ਤੇਰਾਂ ਸਾਲ ਕੰਮ ਕਰਦੇ ਨੂੰ।
ਠੀਕ ਹੈ ਜੀ।
ਹਾਂਜੀ।
ਕਿੰਨੀਆਂ ਕੰਪਨੀਆਂ ਦੇ ਹੁਣ ਤੱਕ ਰੀਪਰ ਚਲਾ ਚੁੱਕੇ ਹੋ ਜੀ?
ਰੀਪਰ ਭਾਜੀ ਤਿੰਨ ਕੰਪਨੀਆਂ ਦੇ ਬਦਲਤੇ ਜੀ।
ਅੱਛਾ ਜੀ। ਤੇ ਹੁਣ ਆਪਾਂ ਚਲੋ ਨਾਂ ਨਹੀਂ ਜ਼ਿਕਰ ਕਰਦੇ, ਜਿੰਨੀਆਂ ਵੀ ਕੰਪਨੀਆਂ ਦੇ ਚਲਾਏ, ਉਦੋਂ ਬਾਅਦ ਜਗਤਜੀਤ ਦੇ ਵਿੱਚ ਤੁਹਾਨੂੰ ਕੀ ਫਰਕ ਲੱਗਿਆ ਜੀ?
ਪਹਿਲਾਂ। ਹਾਂਜੀ। ਹਾਂਜੀ ਹਾਂਜੀ। ਇਹ 'ਚ ਭਾਜੀ ਨਵੇੜਾ ਜ਼ਿਆਦੇ ਆ ਜੀ, ਟਰਾਲੀਆਂ ਦੀ ਐਵਰੇਜ ਵੀ ਜ਼ਿਆਦੇ ਆ ਜੀ।
ਠੀਕ ਹੈ ਜੀ। ਠੀਕ, ਕਿੰਨੀਆਂ ਟਰਾਲੀਆਂ ਬਣਾ ਰਹੇ ਹੋ ਜੀ ਅੱਜ ਕੱਲ?
ਅੱਜ ਭਾਜੀ ਜਿੱਦਾਂ ਹੁਣ ਜਦੋਂ ਪਹਿਲਾਂ ਗਿੱਲਾ ਸੀਗਾ ਥੋੜਾ ਲਾਂਘਾ, ਉਦੋਂ ਵੀ ਭਾਜੀ ਅਠਾਰਾਂ ਉੱਨੀ ਟਰਾਲੀਆਂ ਤਾਂ ਬਣਾ ਦਿੰਦੇ ਸੀਗੇ।
ਹਾਂਜੀ। ਤੇ ਅੱਜ ਕੱਲ ਜੀ?
ਹੁਣ ਤੋਂ ਭਾਜੀ ਕੱਲ ਤੀਹ ਤੋਂ ਉਨੱਤੀ ਟਰਾਲੀਆਂ ਤੱਕ ਬਣਾ ਦੇਣੀਆਂ ਜੀ।
ਟਰਾਲੀ ਇਹੀ ਭਾਜੀ ਆਪਣੀ ਬਾਰਾਂ?
ਟਰਾਲੀਆਂ ਇਹੀ ਹੈ ਜੀ, ਕੱਲ ਚਾਰ ਟਰਾਲੀਆਂ ਵਰਤੀਆਂ ਸੀ।
ਠੀਕ ਹੈ ਜੀ।
ਹਾਂਜੀ।
ਬਾਰਾਂ ਛੇ ਟਰਾਲੀ ਸਾਈਜ਼ ਜੀ।
ਹਾਂਜੀ, ਬਾਰਾਂ ਛੇ ਆ ਜੀ। ਹਾਂਜੀ।
ਠੀਕ ਹੈ, ਯਾਨੀ ਦਿਹਾੜੀ ਦੀ ਉਨੱਤੀ ਤੀਹ ਟਰਾਲੀਆਂ ਹੁਣ ਬਿਲਕੁਲ ਸੁੱਕਾ ਫਸਟ ਕਲਾਸ ਜੀ।
ਬਣਾਉਨੇ ਆ। ਹਾਂਜੀ। ਹਾਂਜੀ ਹਾਂਜੀ।
ਅੱਛਾ, ਆਮ ਤੌਰ ਤੇ ਆਪਣੇ ਜ਼ਿਮੀਂਦਾਰ ਭਰਾ ਸੁਣਦੇ ਨੇ ਤੇ ਇਤਰਾਜ਼ ਕਰਦੇ ਨੇ ਕਿ ਵੀਹ ਬਾਈ ਟਰਾਲੀਆਂ ਤੋਂ ਵੱਧ ਨਹੀਂ ਬਣਦੀ ਹੈਗੀਆਂ, ਪਰ ਦੇਖੋ, ਆਪਣੇ ਨਾਲ ਜਿਹੜੇ ਜ਼ਿਮੀਂਦਾਰ ਖੜੇ ਨੇ, ਪੁਰਾਣੇ ਸਮਝਦਾਰ ਤਜਰਬੇਕਾਰ, ਕੋਈ ਏਦਾਂ ਦੀ ਬਚਕਾਨੀ ਗੱਲ ਕਰਨ ਦਾ ਕੋਈ ਮਤਲਬ ਨਹੀਂ ਕਿ ਅਸੀਂ ਵੱਧ ਟਰਾਲੀਆਂ ਬਣਾਉਂਦੇ ਆ ਵੀ ਨਾ ਇਹਨਾਂ ਨੂੰ ਕੁਝ ਮਿਲਣਾ ਨਾ ਸਾਨੂੰ ਕੁਝ ਮਿਲਣਾ।
ਹਾਂਜੀ। ਹਾਂਜੀ।
ਜੋ ਗੱਲ ਸਾਫ਼ ਹੈ, ਅਜੇ ਵੀ ਇਹਨਾਂ ਦਾ ਤਿੰਨ ਦਿਨ ਦਾ ਕੰਮ ਪਿਆ ਹੋਇਆ, ਜੇ ਕਿਸੇ ਨੂੰ ਕੋਈ ਸ਼ੰਕਾ ਹੋਵੇ ਤਾਂ ਭਾਜੀ ਕੋਲ ਆ ਕੇ ਦੇਖ ਵੀ ਸਕਦਾ ਹੈ। ਤੇ ਭਾਜੀ, ਇੱਕ ਟੈਂਕੀ 'ਚ ਆਪਣੀ ਕਿੰਨੀਆਂ ਟਰਾਲੀਆਂ ਬਣ ਰਹੀਆਂ ਨੇ ਜੀ?
ਭਾਜੀ ਇੱਕ ਟੈਂਕੀ ਦੇ ਨਾਲ ਵੀਹ ਟਰਾਲੀਆਂ ਭਰ ਦਿੰਦੇ ਜੀ।
ਇੱਕ ਟੈਂਕੀ ਆਪਣੀ ਹਾਲੈਂਡ ਐਡੀਸ਼ਨ ਦੀ ਸੱਠ ਲੀਟਰ ਦੀ ਹੈ, ਜੇ ਵੀਹ ਟਰਾਲੀਆਂ ਭਰ ਰਹੀ ਹੈ, ਯਾਨੀ ਤਿੰਨ ਲੀਟਰ ਦੀ ਪੂਰੀ ਐਵਰੇਜ ਆ ਗਈ ਜੀ।
ਹਾਂਜੀ। ਹਾਂਜੀ। ਹੁਣ ਐ ਸੁੱਕੇ ਲਾਂਘੇ ਤੇ ਭਾਜੀ ਵੀਹ ਟਰਾਲੀਆਂ ਭਰਦਾ ਜੀ।
ਠੀਕ ਹੈ ਜੀ। ਤੇ ਜਦ ਥੋੜੇ ਦਿਨ ਪਹਿਲੇ ਸਿੱਲਾ ਵੀ ਸੀਗਾ ਤੇ ਉਦੋਂ ਕਿੰਨੀਆਂ ਬਣਦੀਆਂ ਸੀ ਜੀ?
ਉਦੋਂ ਭਾਜੀ ਮਤਲਬ ਪੰਦਰਾਂ ਸੋਲਾਂ ਮਤਲਬ ਇੰਨੀਆਂ ਕੁ ਭਰਦਾ ਸੀਗਾ ਜੀ।
ਅੱਛਾ ਜੀ। ਤੇ ਪੰਦਰਾਂ ਸੋਲਾਂ ਵੀ ਦੇਖਿਆ ਜਾਏ ਤਾਂ ਬਹੁਤ ਸੋਹਣੀ ਹੈ ਜੀ ਟਰਾਲੀ ਐਵਰੇਜ, ਤੇਲ ਐਵਰੇਜ ਬਹੁਤ ਵਧੀਆ ਜੀ।
ਬਹੁਤ। ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ। ਹੁਣ ਯਾਨੀ ਪੂਰੀ ਤਿੰਨ ਲੀਟਰ ਦੇ ਨਾਲ ਆਪਣੀ ਟਰਾਲੀ ਭਰ ਰਹੀ ਹੈ ਜੀ।
ਭਰਦਾ। ਹਾਂਜੀ। ਹੁਣ
ਤੇ ਦਿਹਾੜੀ ਦੀ ਹੁਣ ਅੱਜ ਕੱਲ ਜੋ ਤੁਸੀਂ ਦੱਸ ਰਹੇ ਹੋ ਵੀ ਅਠਾਈ ਤੀਹ ਟਰਾਲੀਆਂ ਆਪਣੀਆਂ ਬਣ ਰਹੀਆਂ ਨੇ ਜੀ।
ਹਾਂਜੀ ਬਣਦੀਆਂ। ਹਾਂਜੀ ਭਾਜੀ।
ਬਹੁਤ ਸੋਹਣੀ ਭਾਜੀ। ਤੇ ਇਸ ਤੋਂ ਪਹਿਲੇ ਜਿਹੜੀਆਂ ਵੀ ਕੰਪਨੀ ਦੇ ਚਲਾਈਆਂ, ਇੰਨਾ ਕਦੀ ਕੰਮ ਕੀਤਾ ਜੀ ਆਪਾਂ?
ਹਾਂਜੀ। ਨਹੀਂ ਇੰਨਾ ਭਾਜੀ ਕਦੇ ਮਤਲਬ ਉੱਨੀ ਅਠਾਰਾਂ ਉੱਨੀ ਜਾਂ ਵੀਹ ਬਸ ਇੱਥੇ ਕੁ ਤੱਕ ਹੀ ਕੀਤਾ ਸੀ ਕੰਮ ਜੀ।
ਅੱਛਾ ਜੀ। ਚਾਹੇ ਸੁੱਕਾ ਹੋਵੇ, ਇਕੱਠਾ ਹੋਵੇ, ਟੱਕ ਵੱਡਾ ਹੋਵੇ, ਪਲਾਟ ਘੇਰਾ ਵੱਡਾ ਹੋਵੇ, ਤਾਂ ਵੀ ਨਹੀਂ ਜੀ?
ਚਾਹੇ ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਇੰਨਾ ਕੀ ਕੀਤਾ ਸੀ, ਇੰਨਾ ਕੁ ਨਹੀਂ ਕੀਤਾ ਸੀ, ਨਹੀਂ ਟੱਪੀਆਂ ਸੀਗੀਆਂ।
ਉੱਨੀ ਤੋਂ ਉੱਪਰ ਨਹੀਂ ਟੱਪੀਆਂ। ਭਾਜੀ ਹੋਰੀਆਂ ਕੋਲ ਆਪਣੀਆਂ ਤਿੰਨ ਮਸ਼ੀਨਾਂ ਚੱਲ ਰਹੀਆਂ ਨੇ ਜੀ, ਦੋ ਰਾਜਾ ਸਾਹਿਬ ਮਜਾਰੇ, ਇੱਕ ਮਾਲ ਗੈਲਾ ਜੀ।
ਹਾਂਜੀ।
ਤੇ ਭਾਈ ਦੇ ਪਰਿਵਾਰ 'ਚ ਆਪਣੀਆਂ ਤਿੰਨ ਮਸ਼ੀਨਾਂ ਚੱਲ ਰਹੀਆਂ। ਕਿਸੇ ਦੀ ਭਾਜੀ ਕੋਈ ਏਦਾਂ ਪਰੇਸ਼ਾਨੀ ਤੁਸੀਂ ਦੇਖਿਆ ਮਸ਼ੀਨ ਖੜੀ ਪਈ ਹੈ, ਪਿੱਛੋਂ ਕੰਪਨੀ ਵਾਲੇ ਫੋਨ ਨਹੀਂ ਚੱਕ ਰਹੇ, ਸਪੇਅਰ ਪਾਰਟ ਨਹੀਂ ਮਿਲ ਰਿਹਾ, ਸਰਵਿਸ ਲਈ ਅਸੀਂ ਅਵੇਲੇਬਲ ਨਹੀਂ, ਕਦੀ ਏਦਾਂ ਕੁਝ ਹੋਇਆ ਹੋਵੇ ਜੀ?
ਨਹੀਂ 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 ਭਾਜੀ, ਨਹੀਂ ਨਹੀਂ ਭਾਜੀ, ਭਾਵੇਂ ਬਾਰਾਂ ਵਜੇ ਫੋਨ ਕਰ ਲਓ, ਬੰਦੇ ਹਾਜ਼ਰ ਹੋ ਜਾਂਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਯਾਨੀ ਕੁੱਲ ਮਿਲਾ ਕੇ ਮਸ਼ੀਨ ਤੋਂ ਪੂਰੇ ਪੂਰੇ ਸੈਟੀਸਫਾਈਡ ਹੋ ਜੀ?
ਐਨ ਪੂਰੇ ਆ ਜੀ ਭਾਜੀ। ਹਾਂਜੀ ਹਾਂਜੀ ਭਾਜੀ, ਪੂਰੀ ਐਨ ਦੂਆ ਹੈ ਜੀ।
ਰੋਡਾ ਟਰੇ ਦੀ ਆਪਣੀ ਵਰਕਿੰਗ ਵਗੈਰਾ ਵਧੀਆ ਜੀ? ਦਾਣੇ ਸਾਫ਼ ਆਂਦੇ ਜੀ ਮਗਰੋਂ?
ਹਾਂਜੀ, ਦਾਣੇ ਸਾਫ਼ ਆਉਂਦੇ ਆ ਭਾਜੀ।
ਠੀਕ ਹੈ ਜੀ। ਫਿਰ ਆਪਣੀ ਭਾਜੀ ਮੈਂ ਉਹੀ ਗੱਲ ਕਰਨ ਲੱਗਾ ਵੀ ਜੇ ਆਪਣੀ ਤੂੜੀ ਦੀ ਟਰਾਲੀ ਵੱਧ ਬਣ ਰਹੀ ਹੈ, ਕਿਤੇ ਇਹ ਤਾਂ ਨਹੀਂ ਵੀ ਮਾਲ ਹੀ ਮਾਲ ਬਣਾਈ ਜਾਂਦੀ ਹੈ, ਪਿੱਛੋਂ ਤੂੜੀ ਦੀ ਕੁਆਲਿਟੀ ਨਹੀਂ ਜੀ?
ਤੂੜੀ ਦੀ ਕੁਆਲਿਟੀ ਭਾਜੀ ਵਧੀਆ ਬਹੁਤ। ਹਾਂਜੀ। ਨਹੀਂ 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 ਜੀ। ਹੁਣ ਭਾਜੀ ਜਿਹਨਾਂ ਦੇ ਤੂੜੀ ਆਪਾਂ ਸੱਟਦੇ, ਨਾ ਮਿੱਟੀ ਆ ਜੀ, ਨਾ ਤੂੜੀ ਦੇ ਵਿੱਚ ਨਲ ਪਈ ਆ।
ਜੀ ਠੀਕ ਹੈ ਜੀ।
ਤੂੜੀ ਬੰਦੇ ਬਹੁਤ ਪਸੰਦ ਕਰਦੇ, ਕੋਈ ਪਰੇਸ਼ਾਨੀ ਨਹੀਂ ਹੈਗੀ।
ਕੋਈ ਪਰੇਸ਼ਾਨੀ ਨਹੀਂ ਜੀ। ਯਾਨੀ ਚੌਥਾ ਸੀਜ਼ਨ ਹੈ, ਗਾਹਕ ਤੁਹਾਡੇ ਪੂਰੇ ਵਧੀਆ ਬਰਾਬਰ ਬਣੇ ਹੋਏ ਨੇ ਜੀ।
ਪੂਰੇ ਬਣੇ ਹੋ। ਹਾਂਜੀ ਹਾਂਜੀ ਹਾਂਜੀ
ਅੱਛਾ ਜੀ। ਉਸ ਤੋਂ ਇਲਾਵਾ ਭਾਜੀ, ਤੁਸੀਂ ਆਪਣਾ ਸੁਪਰ ਸੀਡਰ ਵੀ ਲੈ ਕੇ ਗਏ ਪਿਛਲੇ ਸਾਲ, ਉਹ ਵੀ ਵਧੀਆ ਰਿਹਾ ਜੀ?
ਹਾਂਜੀ। ਹਾਂਜੀ ਭਾਜੀ, ਉਹ ਵੀ ਸੁਪਰ ਸੀਡਰ ਵੀ ਵਧੀਆ ਰਿਹਾ ਜੀ।
ਠੀਕ ਹੈ ਜੀ, ਯਾਨੀ ਇੱਕ ਮਸ਼ੀਨ ਨਾਲ ਤੁਹਾਨੂੰ ਵਰਤ ਕੇ ਸਾਡੇ ਨਾਲ ਚੰਗਾ ਲੱਗਿਆ, ਫਿਰ ਹੈ ਕਿ ਤੁਸੀਂ ਦੂਜੀ ਮਸ਼ੀਨ ਲਿੱਤੀ ਹੈ ਜੀ।
ਹਾਂਜੀ। ਨਹੀਂ, ਹਾਂਜੀ। ਹਾਂਜੀ।
ਯਾਨੀ ਕੁੱਲ ਮਿਲਾ ਕੇ ਜਗਤਜੀਤ ਕੰਪਨੀ ਵੱਲੋਂ, ਸਾਡੇ ਵੱਲੋਂ ਪੂਰੀ ਤਰ੍ਹਾਂ ਸੈਟੀਸਫਾਈਡ ਹੋ ਜੀ?
ਹਾਂਜੀ, ਐਨ ਪੂਰੇ ਭਾਜੀ, ਐਨ ਸ- ਹਾਂਜੀ।
ਚਲੋ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਹਾਂ ਹਾਂਜੀ ਹਾਂਜੀ।
ਚੌਥਾ ਸੀਜ਼ਨ ਚੱਲ ਰਿਹਾ ਹੈ, ਹਰ ਸਾਲ ਲਗਭਗ ਸੀਜ਼ਨ ਦੀ ਕਿੰਨੀ ਟਰਾਲੀ ਬਣ ਰਹੀ ਹੈ ਜੀ ਆਪਣੀ?
ਭਾਜੀ, ਆਪਣੀ ਪਿਛਲੇ ਸਾਲ ਚਾਰ ਸੌ ਟਰਾਲੀ ਬਣ ਗਈ ਸੀਗੀ, ਐਤਕੀ ਭਾਜੀ ਆਪਣੀ ਵੱਧ ਬਣ ਜਾਣੀ ਹੈ, ਪੰਜ ਸੌ ਟਰਾਲੀ ਬਣ ਜਾਣੀ ਹੈ ਐਤਕੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕਿਸੇ ਸਾਲ ਘੱਟ ਵੀ ਜਾਂਦੀ, ਕਿਸੇ ਸਾਲ ਵੱਧ ਵੀ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਮਤਲਬ ਚਾਰ ਸੌ ਤਾਂ ਬਣ- ਹਾਂਜੀ ਹਾਂਜੀ।
ਚਲੋ, ਤੂੜੀ ਦਾ ਰੇਟ ਐਤਕੀ ਘੱਟ ਹੈ, ਵੱਧ ਹੈ, ਉਹ ਅਲੱਗ ਪਹਿਲੂ ਹੈ ਜੀ, ਪਰ ਆਪਾਂ ਅਗਰ ਮਸ਼ੀਨ ਦੀ ਕੰਮ ਦੀ ਗੱਲ ਕਰੀਏ ਤਾਂ ਪੰਜ ਸੌ ਟਰਾਲੀ ਮਾਇਨੇ ਰੱਖਦੇ, ਬਹੁਤ ਵੱਡਾ ਨੰਬਰ ਹੈ ਜੀ।
ਹਾਂਜੀ। ਅ, ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਹਾਂਜੀ
ਤੇ ਭਾਜੀ, ਕੁੱਲ ਮਿਲਾ ਕੇ ਫਿਰ ਆਪਣੀ ਮਸ਼ੀਨ ਨੂੰ ਕੁਆਲਿਟੀ ਦੇ ਆਧਾਰ ਤੇ, ਬ੍ਰਾਂਡ ਦੇ ਆਧਾਰ ਤੇ, ਸਰਵਿਸ ਦੇ ਆਧਾਰ ਤੇ, ਤਕਨੀਕ ਦੇ ਆਧਾ- ਆਧਾਰ ਤੇ ਸਾਨੂੰ ਤੁਸੀਂ ਦਸਾਂ ਚੋਂ ਕਿੰਨੇ ਨੰਬਰ ਦਿੰਦੇ ਹੋ ਜੀ?
ਹਾਂਜੀ ਹਾਂਜੀ। ਭਾਜੀ, ਦਸਾਂ ਤੋਂ ਦਸੇ ਹੀ ਆ ਸਾਡੇ।
ਪੱਕੀ ਗੱਲ ਹੈ ਜੀ?
ਹਾਂਜੀ ਭਾਜੀ, ਆਪਣੇ ਚਾਰ ਸਾਲ ਹੋ ਗਏ ਮਸ਼ੀਨ ਨੂੰ, ਤੁਸੀਂ ਦੇਖ ਲਓ ਰੰਗ ਭਾਜੀ ਮਸ਼ੀਨ ਦਾ, ਜੇ ਕਿਤੇ ਵੀ ਮਾੜਾ ਜਿਹਾ ਵੀ ਜੰਗ ਪਿਆ ਉਹ।
ਚਲੋ ਫਿਰ ਜੀ ਜੀ, ਠੀਕ ਹੈ ਜੀ। ਧੰਨਵਾਦ ਭਾਜੀ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਚੰਗਾ ਲੱਗਿਆ ਜੀ।
ਨਹੀਂ, ਤੁਹਾਡਾ ਹੀ। ਹਾਂਜੀ ਹਾਂਜੀ ਠੀਕ।
Thank you ਜੀ।